ਸਵਾਗਤ ਆ ਕਿਸਾਨ ਵੀਰੋ ਤੁਹਾਡਾ Kuljit Gill Dairy Farm YouTube channel ਤੇ। ਅੱਜ ਤੁਹਾਨੂੰ ਆਪਣੇ ਫਾਰਮ ਦੀ HF ਦੋ ਦੰਦ ਵੈੜ ਫਾਰ ਸੇਲ ਕਰਨੀ ਆ ਆਪਾਂ, ਇਹ ਉਹ ਦਿਖਾਉਣ ਲੱਗੇ ਆ। ਇਹ ਆਪ ਹੈਗੀ ਆ 40422 ਸੈਗ ਦੇ ਸੀਮਨ ਦੀ ਤੇ ਇਹਦੇ ਲੱਗਿਆ ਹੋਇਆ ਨਾਰਮਲ ਸੀਮਨ ਆ, ਕਾਪੀ ਦੇਖ ਕੇ ਆਪਾਂ ਤੁਹਾਨੂੰ ਦੱਸ ਦਾਂਗੇ। ਤੇ ਮਾਂ ਦਾ ਇਹਦਾ ਰਿਕਾਰਡ ਹੈਗਾ 42 ਕਿਲੋ ਦਾ। ਉਹ ਹੈਗੀ ਆਪ ਟਰਾਈ ਸੀਮਨ ਦੀ PDF ਇਹਦੇ। ਨਾਨੀ ਹੈਗੀ ਇਹਦੇ ਡਾਬਰਮੈਨ ਦੀ। ਤੇ ਫਸਟ ਲੈਕਟੇਸ਼ਨ ਇਹਨੇ ਸੂਣਾ ਵਾ। ਜੇ ਕਿਸੇ ਵੀਰ ਨੂੰ ਪਸੰਦ ਹੋਵੇ ਤਾਂ ਉਹ ਆਪਾਂ ਨੂੰ 78891 17257 ਤੇ ਕਾਲ ਕਰ ਸਕਦਾ। ਰੇਟ ਵੀਰੇ ਇਹਦਾ ਹੈਗਾ 2,80,000 ਰੁਪਈਆ। ਜੇ ਕਿਸੇ ਵੀਰ ਨੂੰ ਲੈਣ ਦਾ ਕੋਈ ਚਾਹਵਾਨ ਹੋਵੇ ਤਾਂ ਆਪਾਂ ਨੂੰ ਫੋਨ ਕਰ ਲਿਓ, ਕੋਈ ਗੱਲ ਨਹੀਂ। ਆਹ ਦੇਖ ਲਓ ਬੈੜ, ਐਨ ਇੱਕੋ ਜਿਹਾ ਲੇਵਾ। ਹਲੇ ਇਹਦੇ 25 ਤਰੀਕ ਨੂੰ ਦਿਨ ਪੂਰੇ ਆ, ਹਲੇ ਤਾਂ ਹੋਰ ਦਿਨ ਇਹ ਉੱਪਰ ਲਊਗੀ, ਪੂਰੀ ਵਧੀਆ ਬਣੂਗੀ ਐਨ। ਦੇਖ ਸਕਦੇ ਹੋ ਤੁਸੀਂ, ਹਲੇ ਤਾਂ ਲਾਉਣਾ ਇਹਨੇ ਹੁਣੇ ਸ਼ੁਰੂ ਕੀਤਾ ਵਾ। ਇਹਦਾ ਬੈਠੀ ਉੱਠੀ ਆ, ਲੇਵਾ ਜਿਹਾ ਤਾਂ ਇਦਾਂ ਲੱਗਦਾ ਊਂ ਬਿਲਕੁਲ ਸਹੀ ਲੇਵਾ ਬਣਾਊਗੀ ਪੂਰਾ ਵਧੀਆ। ਜੇ ਕਿਸੇ ਵੀਰ ਨੂੰ ਪਸੰਦ ਹੋਵੇ ਤਾਂ, ਖਰੀਦਣੀ ਹੋਵੇ ਤਾਂ ਆਪਾਂ ਨੂੰ ਫੋਨ ਕਰ ਸਕਦਾ। ਧੰਨਵਾਦ।